ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ living India news, ਮੈਂ ਗੋਬਿੰਦ ਸੈਣੀ। ਅਸੀਂ ਅੱਜ ਇਸ ਵਕਤ ਬਠਿੰਡਾ ਦੇ ਹਾਜੀ ਰਤਨ ਦਰਗਾਹ ਦੇ ਮੇਨ ਗੇਟ ਐਂਟਰੀ ਪੁਆਇੰਟ ਤੇ ਖੜੇ ਹੈਗੇ। ਤੁਹਾਨੂੰ ਤਸਵੀਰਾਂ ਦਿਖਾ ਦਈਏ। ਪਹਿਲਾਂ ਸਰਕਾਰਾਂ ਇੱਥੇ ਆਂਦੇ ਜਾਂਦੇ ਰਹੀਆਂ, ਪਰੰਤੂ ਹਾਲੇ ਤੱਕ ਮੇਨ ਗੇਟ ਦਰਗਾਹ ਦੀ ਕਿਸੇ ਦੇ ਕਿਸੇ ਨੇ ਧਿਆਨ ਨਹੀਂ ਦਿੱਤਾ, ਕੋਈ ਇਹਦਾ ਸੁੰਦਰੀਕਰਨ ਸੁੰਦਰਕਰਨ ਨਹੀਂ ਕੀਤਾ, ਕੋਈ ਇਹਦੀ ਮੁਰੰਮਤ ਨਹੀਂ ਕੀਤੀ, ਨਾ ਹੀ ਇੱਥੇ ਸਟਰੀਟ ਲਾਈਟਾਂ ਹੈਗੀਆਂ। ਹਾਲਾਂਕਿ ਇੱਥੇ ਪ੍ਰਸ਼ਾਦ ਵੇਚਣ ਵਾਲੇ ਰਾਤ ਨੂੰ ਇੱਥੇ ਰੇਹੜੀਆਂ ਲਾਉਂਦੇ ਹੈਗੇ, ਇਹ ਵੀ ਕਾਫੀ ਪਰੇਸ਼ਾਨ ਨੇ ਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਬਾਬੇ ਦੇ ਚਾਦਰ ਚੜਾਉਣ ਵਾਸਤੇ ਆਉਂਦੀਆਂ ਨੇ, ਮੱਥਾ ਟੇਕਦੀਆਂ ਨੇ ਤੇ ਉਹਨਾਂ ਨੂੰ ਕਾਫੀ ਪਰੇਸ਼ਾਨੀ ਹੁੰਦੀ ਹੈ। ਤੇ ਸਾਡੇ ਕੋਲ ਇੱਥੇ ਲੋਕ ਵੀ ਨਾਲ ਗੱਲਬਾਤ ਵੀ ਕਰਦੇ ਹੈਗੇ ਆ। ਹਾਂਜੀ, ਕੀ ਕਹਿਣਾ ਚਾਹੋਗੇ? ਇੱਥੇ ਅਹ, ਹਾਜੀ ਰਤਨ ਦਰਗਾਹ ਸਾਹਿਬ ਹੈ, ਕਾਫੀ ਪੁਰਾਣੀ ਇਤਿਹਾਸਿਕ ਹੈ, ਇੱਥੇ ਲਾਈਟ ਵੀ ਹੈ ਨਹੀਂ, ਕੀ ਪ੍ਰੋਬਲਮ ਹੈ?
ਇੱਥੇ ਬਸ ਇੱਕ ਮੇਨ ਲਾਈਟ ਦੀ ਪ੍ਰੋਬਲਮ ਹੈ। ਸ- ਸੰਗਤਾਂ ਇੱਥੋਂ ਬਹੁਤ ਦੂਰ ਦੂਰ ਤੋਂ ਆਉਂਦੀਆਂ, ਪੱਛਮੀ ਬੰਗਾਲ, ਬੰਗਲਾਦੇਸ਼, ਤਮਿਲਨਾਡੂ, ਕੇਰਲਾ, ਇੱਧਰੋਂ ਸਾਰੇ ਮੁਸਲਿਮ ਭਾਈ, ਹਿੰਦੂ ਭਾਈ ਸਾਰੇ ਆਉਂਦੇ ਆ। ਅੱਜ ਤੁਸੀਂ ਇੱਥੇ ਆਸ-ਪਾਸ ਦੇਖੋਗੇ, ਇੱਥੋਂ Punjab ਦੀ ਸੰਗਤ ਬਹੁਤ ਜ਼ਿਆਦਾ ਆਈ ਵੀ ਹੈ। ਇਹ ਡੇਢ ਤੋਂ ਦੋ ਮਹੀਨੇ ਇੱਥੇ ਮੇਲਾ ਚੱਲਦਾ ਹੈ।
ਕੀ ਸਮੱਸਿਆ ਕੀ ਹੈ ਮੇਨ ਇੱਥੇ ਜੀ?
ਮੇਨ ਇੱਥੇ ਇੱਕ ਸਟਰੀਟ ਲਾਈਟ ਦੀ ਪ੍ਰੋਬਲਮ ਆਉਂਦੀ ਹੈ ਸਾਨੂੰ।
ਕੀ ਦਿੱਕਤ ਕੀ ਆਉਂਦੀ ਉਹਦੀ?
ਉਹਦੀ ਕੀ, ਰਾਤ ਨੂੰ ਇਹਨਾਂ ਨੂੰ ਵਿਚਾਰਿਆਂ ਨੂੰ ਰਸ਼ ਹੁੰਦਾ ਹੈ, ਇਹਨਾਂ ਤੋਂ ਇੱਕ ਦੋ ਵਾਰੀ ਇੱਥੇ ਸਮਾਨ ਵੀ ਖੋ ਖੋਹ ਲਿੱਤਾ ਗਿਆ।
ਹੂੰ ਇਹ ਦਿੱਕਤ ਹੈ।
ਇਹ ਦਿੱਕਤ ਆਈ ਹੈ ਸਾਨੂੰ। ਹਾਂਜੀ।
ਅੱਛਾ, ਫਿਰ ਇਸ ਸੰਬੰਧ ਵਿੱਚ ਕੋਈ ਮਾਰਕੀਟ ਕਮੇਟੀ, ਨਗਰ ਨਿਗਮ, ਵਕਫ ਬੋਰਡ, ਕਿਸੇ ਨੇ ਧਿਆਨ ਨਹੀਂ ਦਿੱਤਾ ਇੱਧਰ?
ਇੱਧਰ ਕੋਈ ਧਿਆਨ ਨਹੀਂ ਦਿੱਤਾ ਜੀ। ਮੈਂ ਤੁਹਾਨੂੰ ਪੋਲ ਵੀ ਦਿਖਾ ਦੇਣਾ, ਪੋਲ ਖਾਲੀ ਪਿਆ ਆ, ਪਿੱਛੇ ਪੋਲ ਖਾਲੀ ਪਏ ਆ, ਇੱਧਰ ਪੋਲ ਖਾਲੀ ਪਏ ਆ।
ਹੂੰ
ਇੱਥੇ ਲਾਈਟਾਂ ਹੋ ਜਾਣ, ਸੰਗਤ ਨੂੰ ਦਿੱਕਤ ਖਤਮ ਹੋ ਜਾਏ। ਇਹ ਇਹੀ ਸਾਡੀ ਪ੍ਰੋਬਲਮ ਹੈ।
ਅੱਛਾ ਜੀ, ਆਪਾਂ ਗੱਲ ਕਰੀਏ ਦਰਗਾਹ ਦੀ ਗੱਲ ਕਰੀਏ, ਇਹ ਦਰਗਾਹ ਕਿੰਨੇ ਕੁ ਸਾਲ ਪੁਰਾਣੀ ਹੈ? ਮੇਨ ਗੇਟ ਕਿੰਨਾ ਕੁ ਪੁਰਾਣਾ ਹੈਗਾ ਜੀ?
ਇਹ ਮੈਂ ਦਰਗਾਹ ਨ- ਲਗਭਗ ਚਾਰ ਸੌ ਸਾਲ ਪੁਰਾਣੀ ਹੈ।
ਚਾਰ ਸਾਲ ਪੁਰਾਣਾ
ਇੱਥੇ ਮਹਾਰਾਜਾ ਗੁਰੂ ਗੋਬਿੰਦ ਸਿੰਘ ਜੀ ਵੀ ਆਏ ਸੀ, ਉਹਨਾਂ ਨੇ ਹਾਜੀ ਰਤਨ ਜੀ ਨੂੰ ਮਿਲੇ ਸੀ।
ਜੀ।
ਉਹਨਾਂ ਨੇ ਇੱਕ ਵਚਨ ਕੀਤਾ ਸੀ ਉਹਨਾਂ ਨੂੰ ਵੀ ਹਾਜੀ ਸਾਹਿਬ, ਤੁਹਾਡੇ ਤੁਹਾਡੇ ਤੋਂ ਮੇਰੇ ਤੋਂ ਪਹਿਲਾਂ ਤੁਹਾਡਾ ਨਾਮ ਆਇਆ ਕਰੂਗਾ ਇੱਥੇ। ਇੱਥੇ ਦਸਵੇਂ ਪਾਤਸ਼ਾਹ ਹੀ ਨਹੀਂ ਲਿਖਿਆ ਜਾਂਦਾ ਤੇ ਹਾਜੀ ਰਤਨ ਗੁਰਦੁਆਰਾ ਲਿਖਿਆ ਜਾਂਦਾ।
ਉਧਰ ਲਿਖੇ।
ਹਾਂਜੀ।
ਅੱਛਾ ਜੀ, ਆਪਾਂ ਗੱਲ ਕਰੀਏ ਅਹ, ਗੋਗਾ ਮੇਲਾ ਜਿਹੜਾ ਆਉਂਦਾ ਹੈ, ਰੱਖੜੀ ਤੋਂ ਬਾਅਦ ਆਉਂਦਾ ਹੈ, ਉਸ ਤੋਂ ਫਿਰ ਮੇਲਾ ਸ਼ੁਰੂ ਹੋ ਜਾਂਦਾ ਹੈ?
ਹਾਂਜੀ ਹਾਂਜੀ ਹੁਣ ਮੇਲਾ ਸਟਾਰਟ ਹੈ। ਇਹ ਚਾਲੀ ਦਿਨ ਚੱਲਦਾ ਜੀ ਘੱਟੋ ਘੱਟ।
ਚਾਹੀਦੇ।
ਚਾਲੀ ਦਿਨ ਚੱਲਦਾ ਹੀ ਹੈ। ਵੈਸੇ ਤਾਂ ਸਾਰਾ ਸਾਲ ਹੀ ਸੰਗਤ ਆਉਂਦੀ ਹੈ। ਵੀਰਵਾਰ ਨੂੰ ਇੱਥੇ ਰੌਣਕ ਮੇਲਾ ਪੂਰਾ ਹੁੰਦਾ ਹੈ, ਸ਼ੁੱਕਰਵਾਰ ਨੂੰ ਇੱਥੇ ਨਮਾਜ਼ ਵੀ ਪੜ੍ਹੀ ਜਾਂਦੀ ਹੈ। ਇਹ ਹੈ।
ਅੱਛਾ, ਦਿੱਕਤ ਤੁਹਾਨੂੰ ਲਾਈਟਾਂ ਦੀ ਹੈ?
ਲਾਈਟਾਂ ਦੀ ਮੇਨ ਪ੍ਰੋਬਲਮ ਹੈ। ਥੋੜੀ ਸੜਕਾਂ ਵੀ ਥੋੜੀ ਮਾੜੀਆਂ ਹੈ। ਉੱਥੇ ਕਈ ਵਾਰ ਬ- ਬੱਚੇ ਨੰਗੇ ਪੈਰ ਚੱਲਦੇ ਆ, ਉਹਨਾਂ ਨੂੰ ਪ੍ਰੋਬਲਮ ਆਉਂਦੀ, ਉਹਨਾਂ ਦੇ ਪੈਰਾਂ 'ਚ ਡਲੇ ਵੱਜਦੇ।
ਗਲੇ ਬਾਤ। ਅੱਛਾ, ਤੁਸੀਂ ਦੱਸੋ, ਤੁਸੀਂ ਕਿੱਥੇ ਪ੍ਰਸ਼ਾਦ ਵੇਚਣ ਦਾ ਇੱਥੇ ਰੇਹੜੀ ਲਾਉਂਦੇ ਹੈਗੇ ਹੋ, ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ ਤੁਹਾਨੂੰ?
ਵਾਲੀ ਜਾਨੀ ਆਈ ਇੱਕ ਵਾਲੇ ਵਾਲੇ ਚੋਰ ਚੱਕੇ ਵੀ ਬਹੁਤ ਆਉਂਦੇ ਜੀ, ਤੇ ਇੱਥੇ ਲਾਈਟਾਂ ਦਾ ਮੇਨ ਜ਼ਰੂਰੀ ਕੰਮ ਹੈ ਜੀ।
ਕੰਮ ਮੇਨ ਲਾਈਟਾਂ ਕਿਸੇ ਸਰਕਾਰ ਨੇ ਨਹੀਂ ਲਗਾਈਆਂ?
ਹਾਂਜੀ। ਲ- ਲਾਈਟਾਂ ਲਵਾਈਆਂ ਨੇ ਜੀ।
ਅੱਛਾ, ਕਿੰਨੀ ਕੁ ਪਰੇਸ਼ਾਨੀ ਆਉਂਦੀ ਫਿਰ ਤੁਹਾਨੂੰ?
ਵਾਲੀ ਆਉਂਦੀ ਹੈ ਜੀ।
ਦਿੱਕਤ ਆਉਂਦੀ ਹੈ।
ਹਾਂਜੀ।
ਇੱਕ ਇੱਕ ਇੱਥੇ ਆਉਣ ਵਾਲੀ ਸੰਗਤ ਆ ਜਿਹੜੀ, ਠੀਕ ਆ, ਉਹਨਾਂ ਦੀ ਰਾਤ ਨੂੰ ਧੱਕੇ ਨਾਲ ਪਰਚੀ ਕੱਟਦੇ ਆ ਮਾਰਕੀਟ ਕਮੇਟੀ ਵਾਲੇ। ਜਿੰਨੇ ਮਤਲਬ ਸੰਗਤ ਖੜਦੀ ਹੈ, ਇੱਥੇ ਕੋਈ ਪਰਚੀ ਨਹੀਂ ਲੱਗਣੀ ਚਾਹੀਦੀ। ਇਹ ਪਰਚੀ ਕੱਟਦੇ ਆ ਰਾਤ ਨੂੰ ਮਾਰਕੀਟ ਕਮੇਟੀ ਵਾਲੇ। ਜਿੰਨੀ ਸੰਗਤ ਆਉਂਦੀ ਹੈ, ਹਰੇਕ ਦੀ ਗੱਡੀ ਵਾਲੇ ਦੀ ਪਰਚੀ ਕੱਟਦੇ ਆ।
ਅੱਛਾ, ਪਰਚੀ ਕੱਟਦੇ। ਬਾਕੀ ਮੇਨ ਤਾਂ ਪ੍ਰੋਬਲਮ ਜਿਹੜੀ ਮੇਨ ਲਾਈਟਾਂ ਦੀ ਹੈ, ਰਾਤ ਨੂੰ ਲਾਈਟ ਨਹੀਂ ਜਲਦੀ।
ਲਾਈਟਾਂ ਦੀ ਪਰਚੀ ਕੱਟਣੀ ਨਹੀਂ ਚਾਹੀਦੀ ਨਾ ਸੰਗਤ ਦੀ। ਸੰਗਤ ਆਉਂਦੀ ਹੈ ਜਿਹੜੀ ਇੱਥੇ, ਰਾਤ ਨੂੰ ਪਰਚੀ ਕੱਟਦੇ ਆ ਸੰਗਤ।
ਉਹ ਵੀ ਨਹੀਂ ਕੱਟਣੀ ਚਾਹੀਦੀ। ਸਾਡੇ ਕੋਲ ਹੋਰ ਵੀ ਹੈਗੇ ਲੋਕਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਇਹ ਇੰਨਾ ਪੁਰਾਣਾ ਗੇ ਆਪਣਾ ਗੇਟ ਹੈਗਾ ਦਰਗਾਹ ਸਾਹਿਬ, ਹਜ਼ਰਤ ਦਰਗਾਹ ਸਾਹਿਬ, ਕੀ ਤੁਹਾਨੂੰ ਇੱਥੇ ਪਰੇਸ਼ਾਨੀ ਆਉਂਦੀ ਹੈ? ਇੱਥੇ ਲਾਈਟ ਹੈਗੀ ਹੈ, ਕਦੋਂ ਤੋਂ ਹੈ ਨਹੀਂ?
ਇਹ ਤਾਂ ਜੀ ਚਾਰ ਪੰਜ ਸਾਲ ਪੁਰਾਣੀ ਹੈ ਜੀ, ਲਾਈਟਾਂ ਲੱਗੀਆਂ ਨੇ ਜੀ ਇੱਥੇ। ਇਹ ਲੱਗਣੀ ਚਾਹੀਦੀ ਲਾਈਟ, ਜ਼ਰੂਰੀ ਹੈ ਜੀ। ਸੰਗਤ ਆਉਂਦੀ ਹੈ, ਦੇਖ ਲਓ, ਸਾਰੇ ਹਿੰਦੁਸਤਾਨ ਦੀ ਸੰਗਤ ਆਉਂਦੀ ਹੈ ਮੱਥਾ ਟੇਕਣ ਇੱਥੇ। ਉਹਦੇ ਵਾਸਤੇ ਕੋਈ ਪ੍ਰਬੰਧ ਹੈ ਨਹੀਂ ਜੀ।
ਲਾਈਟ ਹੈ ਨਹੀਂ।
ਨਾ ਹੀ ਲਾਈਟ ਵੀ ਹੈ ਨਹੀਂ, ਨਾ ਕੋਈ ਲੈਟਰਨ ਬਾਥਰੂਮ ਵਾਲੇ ਜੀ, ਕੋਈ ਲੈਟਰਨ ਬਾਥਰੂਮ ਨਹੀਂ ਹੈਗਾ ਜੀ ਨੇੜੇ। ਉਹ ਸੰਗਤ ਵਿਚਾਰੀ ਰੋਡਾਂ ਦੇ ਉੱਤੇ ਹੀ ਕਰਦੀ ਹੈ ਬਾਥਰੂਮ ਵੀ।
ਵੈਸੇ ਪ੍ਰੋਬਲਮ ਆਉਂਦੀ ਹੈਗੀ ਹੈ,
ਹਾਂਜੀ ਹਾਂਜੀ, ਪਰ ਇੱਥੇ ਸਿਕਿਉਰਿਟੀ ਗਾਰਡ ਵੀ ਲੱਗਣੇ ਚਾਹੀਦੇ ਆ ਜੀ। ਰਾਤ ਨੂੰ ਚੋਰੀ ਹੁੰਦੀ ਹੈ ਜੀ, ਰਾਤ ਨੂੰ ਬਹੁਤ ਚੋਰੀ ਹੁੰਦੀ ਹੈ।
ਲੱਗਣੇ ਚਾਹੀਦੇ। ਅੱਛਾ, ਤੁਹਾਡਾ ਕੀ ਨਾਮ ਹੈ? ਤੁਸੀਂ ਇੱਥੇ ਪ੍ਰਸ਼ਾਦ ਵੇਚਣ ਦਾ ਇੱਕ ਰੇਹੜੀ ਲਾਉਂਦੇ ਹੋ। ਅਸੀਂ ਦੇਖਿਆ ਹੈ ਦਰਗਾਹ ਸਾਹਿਬ ਕਾਫੀ ਪੁਰਾਣੀ ਹੈ, ਮੇਨ ਐਂਟਰੀ ਗੇਟ ਪੁਆਇੰਟ ਤੇ ਕੋਈ ਲਾਈਟ ਨਹੀਂ ਹੈ, ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਇਹ ਦਰਗਾਹ ਬਾਬਾ ਹਾਜੀ ਰਤਨ ਸਾਹਿਬ, ਜੋ ਕਿ ਬਹੁਤ ਹੀ ਪ੍ਰਸਿੱਧ ਦਰਗਾਹ ਹੈ। ਇਸ ਦਰਗਾਹ ਦੇ ਉੱਤੇ ਹਰ ਸਾਲ ਬੜੇ ਧੂਮਧਾਮ ਦੇ ਨਾਲ ਪੂਰੇ ਹਿੰਦੁਸਤਾਨ ਦੇ ਵਿੱਚੋਂ ਸ਼ਰਧਾ ਸਮਾਨ ਯਾਤਰੀ ਇੱਥੇ ਪਹੁੰਚਦੇ ਨੇ। ਇੱਥੇ ਪੂਰੇ ਹਿਮਾਚਲ, ਰਾਜਸਥਾਨ, Delhi, ਚਾਰੋਂ ਪਾਸੋਂ।
ਪ੍ਰੋਬਲਮ ਕੀ ਹੈ ਤੁਹਾਨੂੰ ਇੱਥੇ? ਪ੍ਰੋਬਲਮ ਕੋਈ ਲਾਈਟ ਆਉਂਦੀ ਨਹੀਂ ਹੈ?
ਇਸ ਵਕਤ ਇਹ ਹੀ ਹੈ ਕਿ ਰਾਤ ਨੂੰ ਇੱਥੇ ਲਾਈਟ ਦਾ ਕੋਈ ਇੰਤਜ਼ਾਮ ਨਹੀਂ। ਇਸ ਵਕਤ ਅਸੀਂ ਪ੍ਰਸ਼ਾਸਨ ਕੋਲੋਂ ਪੂਰੇ ਮੰਗ ਕਰਾਂਗੇ ਕਿ ਆਉਣ ਕੁਝ ਦਿਨਾਂ ਦੇ ਵਿੱਚ ਵਿੱਚ ਹੀ ਇੱਥੇ ਇਹ ਰੋਸ਼ਨੀ ਦਿਖਾਈ ਜਾਏ, ਜੋ ਕਿ ਯਾਤਰੀਆਂ ਵਾਸਤੇ ਬਹੁਤ ਜ਼ਰੂਰੀ ਹੈ ਤੇ ਸਾਡੇ ਵਾਸਤੇ ਵੀ ਬਹੁਤ ਜ਼ਰੂਰੀ ਹੈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਏਸੀ ਸਾਡੇ ਨਾਲ ਦਰਗਾਹ ਸਾਹਿਬ ਦੇ ਬਾਹਰ ਜਿਹੜੇ ਹੈਗੇ ਆ ਪ੍ਰਸ਼ਾਦ ਵੇਚਣ ਵਾਲੇ ਲੋਕ, ਤੇ ਉਹਨਾਂ ਦਾ ਕਹਿਣਾ ਹੈਗਾ ਸਰਕਾਰਾਂ ਆਂਦੀਆਂ ਜਾਂਦੀਆਂ ਗਈਆਂ, ਪਰ ਕਿਸੇ ਵੀ ਸਰਕਾਰ ਦੇ ਵੱਲੋਂ ਇਤਿਹਾਸਿਕ ਇਹ ਦਰਗਾਹ ਹੈਗੀ ਹੈ ਹਾਜੀ ਤੇ gurdwarasahib ਦੀ ਆਪਾਂ ਇਹਨੂੰ ਕਹਿ ਦਿੰਦੇ ਆ, ਤੇ ਲੱਖਾਂ ਦੀ ਸੰਗਤ ਦੇ ਵਿੱਚ ਰੱਖੜੀ ਤੋਂ ਬਾਅਦ ਗੁੱਗਾ ਮੇਲਾ ਜਿਹੜਾ ਭਰਦਾ ਹੈ, ਉਸ ਤੋਂ ਬਾਅਦ ਇੱਥੇ ਮੇਲਾ ਸਟਾਰਟ ਹੋ ਜਾਂਦਾ ਹੈ ਤੇ ਸੰਗਤਾਂ ਨੂੰ ਵੀ ਬਹੁਤ ਦਿੱਕਤ ਆਉਂਦੀ ਹੈ। ਤੇ ਹਜੇ ਤੱਕ ਇੱਥੇ ਕੋਈ ਵੀ ਲਾਈਟ ਦਾ ਪ੍ਰਬੰਧ ਨਹੀਂ ਹੈ, ਜਿਸ ਕਰਕੇ ਦੁਕਾਨਦਾਰ, ਰੇਹੜੀ ਵਾਲੇ ਪ੍ਰਸ਼ਾਦ ਵੇਚਣ ਵਾਲੇ ਪਰੇਸ਼ਾਨ ਨਜ਼ਰ ਆ ਰਹੇ ਨੇ ਤੇ ਜਿਹੜੀ ਸੰਗਤ ਹੈਗੀ ਹੈ ਉਹ ਵੀ ਰਾਤ ਨੂੰ ਪਰੇਸ਼ਾਨ ਆਉਂਦੀ ਹੈ ਤੇ ਮੰਗ ਕਰ ਰਹੇ ਹੈਗੇ ਨੇ, ਚਾਹੇ ਉਹ ਮਾਰਕੀਟ ਕਮੇਟੀ ਹੈ, ਚਾਹੇ ਉਹ ਨਗਰ ਨਿਗਮ ਹੈ, ਚਾਹੇ ਉਹ ਵਕਫ ਬੋਰਡ ਹੈ, ਵੀ ਇੱਥੇ ਲਾਈਟ ਲਾਈ ਜਾਵੇ ਤਾਂ ਕਿ ਜਿਹੜੀ ਉਹਨਾਂ ਨੂੰ ਪਰੇਸ਼ਾਨੀ ਆ ਰਹੀ ਹੈਗੀ ਹੈ ਉਹਨਾਂ ਤੋਂ ਨਿਜਾਤ ਮਿਲ ਸਕੇ।
ਤੁਸੀਂ ਸਾਡੇ ਮਾਮਲਾ ਧਿਆਨ 'ਚ ਲਿਆਂਦਾ ਜੀ, ਅਤੇ ਮੈਂ ਉੱਧਰ ਸਾਡੇ ਵਿੰਗ ਦੇ ਐਸ ਡੀ ਐਮ ਸਾਹਿਬ ਨੂੰ ਅਸੀਂ ਕਹਿ ਕੇ ਕਰਵਾ ਦਿੰਦੇ ਹਾਂ। ਵੈਸੇ ਵੀ ਸਾਡਾ ਸੀਜ਼ਨ ਆਉਣ ਵਾਲਾ, ਅਸੀਂ ਮਤਲਬ ਲਾਈਟਾਂ ਦਾ ਰਿਪੇਅਰਿੰਗ ਵਗੈਰਾ ਦਾ ਕੰਮ ਵੈਸੇ ਚੱਲ ਰਿਹਾ ਜੀ, ਆਲਰੇਡੀ ਚੱਲ ਰਿਹਾ ਅਤੇ ਕਰਵਾ ਦਿੰਦੇ ਹਾਂ ਜੀ। ਤੁਹਾਡੇ ਤੁਸੀਂ ਸਾਡੇ ਮਾਮਲਾ ਧਿਆਨ 'ਚ ਲੈਂਦਾ, ਅਸੀਂ ਐਸ ਡੀ ਸਾਹਿਬ ਨੂੰ ਕਹਿ ਕੇ ਉਹ ਕਰਵਾ ਦਿੰਦੇ
ਹਾਂ, ਇੱਥੇ ਵੀ ਲਾਈਟਾਂ ਲੱਗੀ ਨੇ, ਕਾਫੀ ਦਿੱਕਤ ਬਹੁਤ ਆਉਂਦੀ ਹੈ। ਮੇਨ ਗੇਟ ਹੈ ਜਿੱਥੇ ਜਦੋਂ ਸ- ਸ- ਸ਼ਰਧਾਲੂ ਆਉਂਦੇ ਨੇ, ਉਹਨਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ ਜੀ।
ਹਾਂ। ਬਸ ਤੁਹਾਨੂੰ ਮੈਂ ਦੱਸਿਆ ਜੀ, ਮਤਲਬ ਰਿਪੇਅਰ ਚੱਲ ਰਹੀ ਲਾਈਟਾਂ ਦੀ ਸਾਡੀ ਮੰਡੀ ਦੀ ਅਤੇ ਅਸੀਂ ਕਹਿ ਕੇ ਕਰਵਾ ਦਿੰਦੇ ਹਾਂ, ਜਲਦ ਤੋਂ ਜਲਦ ਕਰਵਾ ਦਿੰਦੇ ਹਾਂ ਲਾਈਟਾਂ।
ਤੇ ਜਦ ਲਾਈਟ ਲੱਗ ਜਾਣੀ ਕਿਹਨੂੰ ਕਹੋਗੇ ਤੁਸੀਂ ਇਸ ਮਾਮਲੇ 'ਚ?
ਸਾਡੇ ਵਿੰਗ ਦੇ ਐਸ ਡੀ ਸਾਹਿਬ ਆ, ਉਹ ਤੋਂ ਮਤਲਬ ਬਿਜਲੀ ਦਾ ਸਾਡੀ ਤਾਂ ਮੰਡੀ ਦਾ ਉਹੀ ਕਰਦੇ ਨੇ ਸਾਰਾ।